ਹੌਲੀ ਚਲਾ ਯਾਰ, ਤੂੰ ਤਾਂ ਸੱਚੀ ਜਹਾਜ਼ ਬਣਾਇਆ ਹੈ।
ਮੈਨੂੰ ਇੰਡੀਆ ਦੀ ਯਾਦ ਆ ਗਈ ਹੈ।
ਤੇ ਬੱਚਿਆਂ ਵਾਸਤੇ ਚੋਕਲੇਟਾਂ ਲੈ ਲੈਂਦੇ ਆ। ਇਹ ਦੇਖੋ, ਮਸਤੀਆਂ ਕਰਦਾ ਜਾਂਦਾ ਪਿਆ ਮੁੰਡਾ।
ਬੜਾ ਸਮਝਾਇਆ ਪ੍ਰਵਾਸੀਆ ਵੀਰੋ, ਬੜਾ ਸਮਝਾਇਆ ਤੁਸੀਂ ਨੂੰ, ਤੁਸੀਂ ਨਾ ਸੁਧਰਿਆ।
ਤੂੰ ਨਾ ਟਲੀ, ਤੁਸੀਂ ਨਾ ਸੁਧਰਿਆ। ਇਹ ਪ੍ਰਵਾਸੀ ਸਾਡਾ ਆਇਆ ਨਵਾਂ, ਇਹ ਨਹੀਂ ਸੁਧਰਦਾ। ਚੋਰੀਆਂ ਨਹੀਂ ਕਰਦਾ, ਬਾਕੀ ਕੁਛ ਛੱਡਦਾ ਵੀ ਨਹੀਂ।
ਆਇਓ ਮਨੀਲਾ, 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 ਮਨੀਲਾ। 14 ਦਿਨ ਦੀ ਐਂਟਰੀ ਦੀ ਆਇਓ, 14 ਦਿਨ ਦੀ ਐਂਟਰੀ ਦੇ।
ਮੁੜ ਕੇ ਕਾਗਜ਼ ਨਹੀਂ ਬਣਨੇ।
ਮੁੜ ਕੇ ਕਾਗਜ਼ ਕੋਈ ਨਹੀਂ ਬੰਨੇ, ਹੱਥੀ ਲੈ ਜਾਓਗੇ।
ਚੁੱਕ ਲਾ ਹੌਲੀ ਹੌਲੀ, ਚੁੱਕ ਕੇ ਰੱਖੀ, ਚੁੱਕ ਕੇ।
ਉਹ ਕਰਤੀ ਗੱਲ।
ਕਰਤਾ ਕੰਮ। ਸਤਿ ਸ੍ਰੀ ਅਕਾਲ ਤੇ ਕੀ ਹਾਲ ਚਾਲ ਮੇਰੇ ਪਿਆਰੇ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਜੀ ਇੱਕ ਵਾਰੀ ਫੇਰ ਤਿਆਰ ਸ਼ਿਆਰ ਹੋ ਕੇ SM ਨੂੰ ਚਾਲੇ ਪਾਉਣ ਲੱਗੇ ਆ। ਤੇ ਅੱਜ ਅਸੀਂ ਲੈ ਕੇ ਚੱਲੇ ਆ ਜੀ ਆਪਣਾ
ਲੈਂਬਰਗਿਨੀ।
ਜਹਾਜ਼, ਲੈਂਬਰਗਿਨੀ ਨਹੀਂ ਜਹਾਜ਼। ਤੇ ਗਰੋਸਰੀ ਲੈ ਕੇ ਆਣੀ ਹੈ ਥੋੜੀ ਬਹੁਤੀ, ਤੇ ਇਸ ਕਰਕੇ ਇਹੀ ਕੱਢ ਲਈਏ ਕਿਉਂਕਿ ਪਾਰਕਿੰਗ ਬਣਨ ਕਰਕੇ ਨਾ ਉੱਥੇ, ਤੇ ਪਾਰਕਿੰਗ ਜਿਹੜੀ ਹੁਣ ਬਣਦੀ ਪਈ ਹੈ ਪਾਰਕਿੰਗ ਬਾਈਕਾਂ ਵਾਸਤੇ, ਉਹਦੇ ਕਰਕੇ ਜਿਹੜੀ ਆਰਟੀਫਿਸ਼ੀਅਲ ਇੱਕ ਟੈਂਪਰੇਰੀ ਪਾਰਕਿੰਗ ਬਣਾਈ ਉਹ ਥੋੜੀ ਦੂਰ ਹੈ। ਤੇ ਉਸ ਕਰਕੇ ਫਿਰ ਹੁਣ ਇਹ ਈ ਬਾਈਕਾਂ ਦੀ ਪਾਰਕਿੰਗ ਸਿੱਧਾ ਹਾਈਪਰ ਮਾਰਕੀਟ ਦੇ ਸਾਹਮਣੇ ਹੈ, ਇਸ ਕਰਕੇ ਈ ਬਾਈਕ ਲੈ ਕੇ ਚੱਲੇ ਆ ਤੇ ਜਾ ਕੇ ਲੈ ਕੇ ਆਉਂਦੇ ਆ ਗਰੋਸਰੀ। ਅੱਜ ਨਹੀਂ ਕਿਤੇ ਰੋਕਣ ਦੀ ਲੋੜ,
ਅੱਜ ਗੱਡੀ ਬਾਈਪਾਸ ਜਾ ਰਹੀ, ਵੀਆਈਪੀ ਗੱਡੀ ਹੈ ਨਾ।
ਜਾ ਜਾ ਨਾ ਫਿਰ ਉੱਤੋਂ ਦੀ ਉੱਤੋਂ ਜਾ ਰਿਹਾ। ਇਹ ਮੇਨ ਐਂਟਰੈਂਸ ਹੈ ਤੇ ਇਹ ਹੈ ਜੀ ਪਾਰਕਿੰਗ, ਇੱਥੇ ਸਾਨੂੰ ਲਾਣੀ ਪੈਣੀ ਸੀ। ਤੇ 9 ਵਜੇ ਮੋਲ ਹੋ ਜਾਂਦਾ ਬੰਦ, ਤੇ ਸਾਨੂੰ ਫਿਰ ਉਹ ਗਰੋਸਰੀ ਵਾਲੇ ਡੱਬੇ ਚੱਕ ਕੇ ਇੱਧਰ ਆਉਣਾ ਪੈਣਾ ਸੀ, ਨਾਲੇ ਬਾਈਕ ਤੇ ਰੱਖ ਕੇ ਲੈ ਕੇ ਜਾਣੀ ਔਖੀ ਹੋਣੀ ਸੀ। ਤੇ ਇਸ ਕਰਕੇ ਅਸੀਂ ਈ ਬਾਈਕ ਲੈ ਆਏ ਆ। ਤੇ ਹੈਗੀ ਘਰੇ ਤੇ ਫਾਇਦਾ ਤੇ ਚੁੱਕੀ ਹੈ। ਜ਼ਿਆਦਾਤਰ ਅਸੀਂ ਇਸ ਗੇਟ ਤੋਂ ਐਂਟਰ ਹੋ ਜਾਂਦੇ ਹਾਂ। ਹੌਲੀ ਚਲਾ ਯਾਰ, ਤੂੰ ਤਾਂ ਸੱਚੀ ਜਹਾਜ਼ ਬਣਾਇਆ ਹੈ।
ਮੈਨੂੰ ਇੰਡੀਆ ਦੀ ਯਾਦ ਆ ਗਈ ਹੈ।
ਉਹ ਤੇਰੀ ਇੰਡੀਆ ਸਵੇਰੇ ਸਵੇਰੇ ਠੁੱਡਾ ਵੀ ਚੇਤੇ ਆਂਦਾ।
ਇਹ
ਲੈ ਬਿਲਕੁਲ SM hyper market ਦੇ ਸਾਹਮਣੇ ਲਾਤੀ ਮੁੰਡੇ ਨੇ। ਤੇ ਹੁਣ SM ਆ ਗਏ ਆ ਤੇ ਲੈਣੇ ਆ ਗਰੋਸਰੀ। ਟਰੋਲੀ ਲੈ ਲਈ HONEY ਨੇ, ਤੇ ਹੁਣ ਸਭ ਤੋਂ ਪਹਿਲਾਂ ਦੁੱਧ ਚੱਕਾਂਗੇ, ਬੀਅਰ ਬ੍ਰਾਂਡ। ਤੇ ਬੱਚਿਆਂ ਵਾਸਤੇ ਚੋਕਲੇਟਾਂ ਲੈ ਲੈਂਦੇ ਆ।
A few minutes later.
ਤੇ ਹਾਂਜੀ ਦੋਸਤੋ, ਗਰੋਸਰੀ ਸ਼ਾਪਿੰਗ ਸਾਡੀ ਡਨ ਹੋ ਚੁੱਕੀ ਹੈ ਤੇ ਹੁਣ ਅਸੀਂ ਕਾਊਂਟਰ ਤੇ ਆ ਗਏ ਹਾਂ। ਤੇ ਅੱਜ ਰਸ਼ ਕਾਫੀ ਲੱਗਾ ਹੋਇਆ ਹੈ ਨਾ।
ਹੁਣੇ ਤੁਹਾਨੂੰ ਕਿਸੇ ਨੇ ਗਾਰਡ ਨੇ ਵੇਖ ਲੈਣਾ, ਉੱਡਦਾ ਆ ਜਾਣਾ ਉਹਨੇ।
ਆ ਜੇ ਮੈਂ ਬੰਦ ਕਰ ਦੇਣਾ।
ਬੰਦ ਕਰ ਦੇਣੀ।
ਤੇ ਸਮਾਨ ਅਸੀਂ ਕਾਊਂਟਰ ਤੇ ਲਾ ਲਿਆ, ਗਰੋਸਰੀ ਲੈ ਲਈ ਹੈ ਤੇ ਹੁਣ ਚੱਲੇ ਹਾਂ ਆਪਾਂ ਆਪਣੇ ਜਹਾਜ਼ ਵੱਲ ਤੇ ਜਾ ਕੇ ਜਹਾਜ਼ 'ਚ ਇਹਦੀ ਚੈੱਕ ਇਨ ਕਰਾਉਂਦੇ ਆ ਬੈਗੇ ਭਾਰ ਤੋਲ ਕੇ ਤੇ ਫਿਰ ਚੱਲਦੇ ਆ ਘਰੇ। ਇਹ ਦੇਖੋ ਮਸਤੀਆਂ ਕਰਦਾ ਜਾਂਦਾ ਪਿਆ ਮੁੰਡਾ।
ਬੜਾ ਸਮਝਾਇਆ ਪ੍ਰਵਾਸੀਆ ਵੀਰੋ, ਬੜਾ ਸਮਝਾਇਆ ਤੁਸੀਂ ਨੂੰ,
ਉਹ ਨਾ ਟਲੀ, ਤੁਸੀਂ ਨਾ ਸੁਧਰੀਆ, ਤੁਸੀਂ ਆ ਕੇ ਚੋਰੀਆਂ ਕਰਨ ਲੱਗ ਪਿਆ।
ਤੁਸੀਂ ਨਾ ਸੁਧਰਿਆ, ਚੋਰੀਆਂ ਕਰਨੇ ਲੱਗ ਗਿਆ।
ਮੇਰੇ ਪ੍ਰਵਾਸੀ ਵੀਰੋ,
ਪਿੱਛੇ ਡਿੱਕੀ ਖੋਲੀ ਆ।
ਉਹ ਏਦਾਂ ਹੀ ਰੱਖਦੇ ਪੈਰਾਂ 'ਚ। ਤੇ ਲੋ ਜੀ ਮਿੱਤਰੋ, ਜਹਾਜ਼ ਪੂਰਾ ਲੱਦ ਲਿਆ ਤੇ ਹੁਣ ਚੱਲੇ ਹਾਂ ਅਸੀਂ ਆਪਣੇ ਘਰੇ ਵਾਪਸ। ਵਧੀਆ, ਬੜਾ ਸਮਝਾਇਆ ਵੀਰੋ ਤੁਹਾਨੂੰ, ਬੜਾ ਸਮਝਾਇਆ।
ਤੁਸੀਂ ਹੁਣ ਇੱਥੇ ਆ ਕੇ ਚੋਰੀਆਂ ਕਰਨ ਲੱਗ ਗਏ।
ਤੁਸੀਂ ਨਹੀਂ ਸੁਧਰੀਆ, ਹੁਣ ਚੋਰੀਆਂ ਕਰਨ ਲੱਗ ਪਿਆ। ਥੋੜਾ ਸਮਾਨ ਪਿੱਛੇ ਵੀ ਰੱਖਿਆ,
ਇੱਕ ਅੱਗੇ ਵੀ ਹੈਗਾ।
ਇੱਕ ਅੱਗੇ ਵੀ ਹੈ। ਗੱਡੀ ਜਾਂਦੀ ਏ ਛਲਾਂਗਾ ਮਾਰਦੀ। ਬੜਾ ਸਮਝਾਇਆ ਵੀਰ ਜੀ ਤੁਸਾਂ ਨੂੰ, ਬੜਾ ਸਮਝਾਇਆ।
ਪ੍ਰਵਾਸੀ ਆ ਵੀਰੋ, ਤੁਸੀਂ ਨਹੀਂ ਸੁਧਰਿਆ।
ਹਾਂ, ਇਹ ਪ੍ਰਵਾਸੀ ਸਾਡਾ ਆਇਆ ਨਵਾਂ, ਇਹ ਨਹੀਂ ਸੁਧਰਦਾ, ਚੋਰੀਆਂ ਨਹੀਂ ਕਰਦਾ, ਬਾਕੀ ਕੁਛ ਛੱਡਦਾ ਵੀ ਨਹੀਂ। ਸ਼ਕਲੋਂ ਚੋਰ ਲੱਗਦਾ।
ਕਹਿੰਦਾ ਬੂਟਾ ਕਹਿੰਦਾ ਤਾਂ ਸ਼ਕਲੋਂ ਚੋਰ ਲੱਗਦਾ।
ਉਹ ਕਹਿੰਦਾ ਤੂੰ ਦੱਸਿਆ ਹੀ।
ਤੂੰ ਤਾਂ ਸਹੀ ਨਾ ਕਹਿੰਦਾ। ਉਹ ਫੋਰ ਆ ਰਹੀ ਬਾਬਾ ਜੀ ਹੁਣ।
ਲਓ ਜੀ, SM ਬੰਦ ਹੋ ਗਿਆ, 9 ਵੱਜ ਗਏ ਨੇ ਤੇ ਅਸੀਂ ਟ੍ਰੈਫਿਕ ਵਿੱਚ ਫਸੇ ਹੋਏ ਆ ਮੇਰੇ ਵੀਰਿਓ। ਕਹਿੰਦੇ ਪਾਕਿਸਤਾਨੀ ਕਹਿੰਦੇ ਪਏ ਇੰਡੀਆ ਤੇ ਪਾਕਿਸਤਾਨ ਦੀ ਹੁਣ ਜੰਗ ਹੋਣ ਲੱਗੀ ਏ। ਕਹਿੰਦਾ ਜੇ ਇੱਧਰ ਉੱਧਰ ਬੰਦੇ ਹੋ ਗਏ ਨਾ ਤੇ ਨਿਸ਼ਾਨੀ ਰੱਖ ਲੈਂਦੇ ਆਪਾਂ, ਉੱਥੇ ਮਿਲਣਾ ਆ ਕੇ।
ਹਾਂ ਅੱਛਾ, ਮਰ ਗਏ ਨੇ। ਨਹੀਂ, ਜੰਗ ਵੈਸੇ ਹੋ ਸਕਦੀ ਬਾਬਾ ਜੀ।
ਓਏ ਉਦਾਂ ਹੀ ਹੁੰਦਾ, ਕੁਛ ਨਹੀਂ ਹੋਣਾ। ਤੇ ਜਿਹੜੀ ਆਪਣੇ ਆਤੰਕੀ ਹਮਲਾ ਹੋਇਆ ਇੰਡੀਆ ਦੇ ਵਿੱਚ, ਬਹੁਤ ਹੀ ਨਿੰਦਨੀय ਘਟਨਾ, ਪਰ ਜਿਵੇਂ ਪਾਣੀ ਬੰਦ ਕਰਤਾ ਇੰਡੀਆ ਨੇ, ਉਹਨਾਂ ਨੇ ਏਅਰ ਸਪੇਸ ਬੰਦ ਕਰਤੀ ਹੈ ਤੇ ਜੰਗ 'ਚ ਫਾਇਦਾ ਤੇ ਕਿਸੇ ਦਾ ਨਹੀਂ ਹੈਗਾ, ਨੁਕਸਾਨ ਹੀ ਹੈ। ਪਰ ਇਹ ਗੱਲਾਂ ਵੀ ਨੇ, ਕੁਛ ਹੋਣਾ ਹਵਾਣਾ ਨਹੀਂ ਹੈਗਾ ਮੇਰੇ ਹਿਸਾਬ ਨਾਲ। ਇਹ ਜ਼ਿਆਦਾ ਜਿਹੜੇ ਆਜ ਤੱਕ ਵਾਲੇ ਨੇ ਨਾ, ਉਹੀ ਜ਼ਿਆਦਾ ਮੱਛਰਦੇ ਨੇ, ਉਹੀ ਉਹਨਾਂ ਦੇ ਹਿਸਾਬ ਨਾਲ ਜੰਗ ਲੱਗੀ ਹੋਈ ਏ। ਉਹਦੇ 'ਚ ਇੱਕ ਐਂਕਰ ਆ ਸ਼ਵੇਤਾ, ਉਹ ਤੇ ਭਾਈ ਮੈਂ ਅੱਜ ਦੇਖਿਆ ਉਹ ਜੇ ਨਾਲਿਆਂ 'ਚੋਂ ਨਿਕਲਦੀ ਪਈ ਏ, ਨਾਲਿਆਂ 'ਚ ਵੜ ਵੜ ਨਿਕਲਦੀ ਪਈ ਏ।
ਕਿਉਂ ਕਿਉਂ
ਕਹਿੰਦੇ ਆਤੰਕੀ ਇਹਦੇ 'ਚ ਲੁਕੇ ਹੋਣਗੇ।
ਮਰ ਗਏ?
ਚਲੋ ਇੱਥੇ ਜੇ ਹੋਈ ਕਲਿੱਪ ਇੱਥੇ ਪਾਵਾਂਗਾ। ਜ਼ਿਆਦਾ ਉਹ ਯੁੱਧ ਕਰਦੇ ਨੇ, ਸੈਨਾ ਨਹੀਂ ਨਾ ਲੜਦੀ ਹੈਗੀ। ਐ ਜੀ ਨਿਊਜ਼ ਵਾਲੇ, ਅੱਜ ਤੱਕ ਵਾਲੇ ਜ਼ਿਆਦਾ ਲੜਾਈ ਇਹਨਾਂ ਨੇ ਲਾਈ ਹੁੰਦੀ ਆ। ਹਮਲਾ ਹੋਇਆ ਮੰਨਦੇ ਆ ਤੇ ਸਾਰਾ ਕੁਝ ਮੰਨਦੇ ਆ, ਸਰਕਾਰ ਐਕਸ਼ਨ ਵੀ ਲਏਗੀ, ਮੋਦੀ ਸਾਹਿਬ ਐਕਸ਼ਨ ਲੈਣਗੇ ਉੱਤੇ, ਪਰ ਇਹ ਜਿਹੜੇ ਨਿਊਜ਼ ਚੈਨਲਾਂ ਵਾਲੇ ਆਪਣੇ ਨਿਊਜ਼ ਚੈਨਲ 'ਚ ਇਦਾਂ ਭੱਜਣਗੇ ਨਾ ਵੀ ਜਿਵੇਂ ਹੁਣੇ ਲੜਾਈ ਲੱਗੀ ਹੋਈ ਹੈ, ਇਹਨਾਂ ਨੇ ਜਾ ਕੇ ਕੁਝ ਕਰਨਾ ਵੀ ਜੇ ਕੁਝ ਕਰਨਾ ਵੀ ਹੈ ਸਰਕਾਰ ਨੇ, ਤੁਸੀਂ ਚੁੱਪ ਕਰ ਜਾਓ, ਜਾਓ ਠੋਕ ਆਓ ਅਗਲੇ ਨੂੰ। ਤੇ ਨਿਊਜ਼ ਰੂਮ ਦੇ ਵਿੱਚ ਇਹਨਾਂ ਨੇ ਜੰਗ ਦਾ ਮਾਹੌਲ ਬਣਾਇਆ ਹੁੰਦਾ। ਤੇ ਇੱਕ ਹੈ ਸਾਡਾ ਬੰਦਾ ਤੱਤਾ ਵੀ ਟ੍ਰੈਫਿਕ ਲੱਗੀ, ਤੂੰ ਉਧਰੋਂ ਜ਼ਰੂਰੀ ਨਿਕਲਣਾ, ਖਾਲੀ ਪਈ ਏ।
ਐ ਖਾਲੀ ਪਈ ਹੈ।
ਇਹ ਤੇਰੇ ਟੇਢੇ ਹੋ ਕੇ ਦੇਖਣ ਨਾਲ ਕੁਛ ਰਸਤਾ ਨਿਕਲਣਾ
ਮੈਂ ਵੇਖਣਾ ਕਿੰਨੀ ਕੁ ਅੱਗੇ ਟ੍ਰੈਫਿਕ ਹੈਗੀ ਹੈ।
ਸਰ। ਅੱਗੇ ਤਾਂ ਕੀ ਏ,
ਖੁੱਲ ਗਿਆ ਬਸ ਹੋਇਆ ਭੱਜ ਗਈ।
ਫੀਲਿੰਗ ਲੈ ਰਿਹਾ ਤੂੰ ਪੁਰਾਣੀ, ਟੇਢਾ ਹੋ ਕੇ ਚਲਾ ਰਿਹਾ।
ਆਹੋ
ਉਹ ਟੇਢੇ ਹੋ ਕੇ ਕਿਉਂ ਚਲਾਉਂਦੇ ਨੇ? ਉਹਨਾਂ ਨੂੰ ਆਦਤ ਪੈ ਜਾਂਦੀ ਇੱਕ ਸਵਾਰੀ ਬਿਠਾ ਕੇ ਏਦਾਂ ਟੇਢੇ ਬੈਠਣ ਦੀ।
ਹਾਂ,
ਹੈਂ, ਇਹੀ ਗੱਲ ਆ ਰੀਜ਼ਨ ਤੇ ਬੈਠਦੇ ਹੀ ਇਦਾਂ ਨੇ, ਹਨਾ ਫਿਰ।
ਸਵਾਰੀ ਪਾ ਕੇ ਹੱਥ ਪੈ ਜਾਂਦੀ ਨਾ ਗੱਡੀ ਤੇ, ਇਸ ਤਰ੍ਹਾਂ ਪਾਸੇ ਬਹਿ ਕੇ ਚਲਾਉਂਦਾ ਫਿਰ ਬੰਦਾ।
ਹਾਂ ਐਦਾਂ ਹੀ, ਉਹ ਚਾਹੇ ਇਕੱਲੇ ਵੀ ਹੋਣ ਤਾਂ ਵੀ ਇਦਾਂ ਹੀ ਚੱਲਦੀ ਏ।
ਮੈਂ ਕਿਹਾ ਇੰਡੀਆ ਮੈਂ ਆਟੋ ਚਲਾਉਂਦਾ ਹੁੰਦਾ ਸੀ ਨਾ, ਤੇ ਮੇਰੇ ਆਟੋ ਦੇ ਮੂਹਰੇ ਨਾ ਸਿਰਫ ਇੱਕ ਸੀਟ ਲੱਗੀ ਹੁੰਦੀ ਸਾਈਡ ਤੇ।
ਹਾਂ ਅੱਛਾ, ਕੀ ਪੰਗਾ ਪੈ ਗਿਆ ਇੱਥੇ? ਕੋਈ ਨਹੀਂ, ਉੱਦਾਂ ਹੀ।
ਆਟੋ ਦੀ ਸੀਟ ਤੇ ਨਾ ਸਾਈਡ ਤੇ ਇੱਕ ਸੀਟ ਲੱਗੀ ਹੁੰਦੀ ਸੀ ਵੀ ਇੱਕ ਬੰਦਾ ਆਪਾਂ ਬਹਿ ਸਕਦਾ ਉੱਥੇ ਮੁਸ਼ਕਿਲ ਨਾਲ।
ਹਾਂ ਅੱਛਾ ਅੱਛਾ,
ਤੇ ਮੈਂ ਤਿੰਨ ਪਾ ਕੇ ਚੌਥਾ ਮੈਂ ਆਪ ਨਾਲ ਬਹਿਣਾ ਹੁੰਦਾ ਸੀ।
ਨਹੀਂ ਤੇ ਉਹਨਾਂ ਨੂੰ ਕਹਿਣਾ ਸੀ ਚਲਾ, ਮੈਂ ਤੁਰ ਕੇ ਆਉਣਾ ਮਗਰ। ਲਓ ਜੀ, ਆ ਗਏ ਆਪਾਂ ਘਰ। ਇਹ ਦੇਖੋ ਸਮਾਨ ਲੱਦਾ ਹੋਇਆ, ਅੱਗੇ ਵੀ ਹੈ, ਵੀ ਸੈਂਟਰ 'ਚ ਵੀ ਤੇ ਪਿੱਛੇ ਵੀ ਹੈ। ਤੇ ਇੱਧਰ ਦੇਖੋ ਹਣੀ ਨੇ ਅੰਦਰ ਹੀ ਵਾੜ ਲਈ ਏ। ਤੇ ਇਹ ਲੈ ਨੋਟ, ਇੱਕ ਚੱਕ ਚੋ, ਇੱਕ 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 ਤੇਰੀ, ਇੱਕ ਇੱਕ ਬਾਣੀ ਦੀ, ਇੱਕ ਤੇਰੀ, ਇੱਕ ਸਿਮਰ ਦੀ।
The next day.
ਤੇ ਹਾਂਜੀ ਦੋਸਤੋ, ਨਵੇਂ ਦਿਨ 'ਚ ਫਿਰ ਤੁਹਾਡਾ ਸਵਾਗਤ ਹੈ। ਤੇ ਅੱਜ ਦੀ ਅਪਡੇਟ ਇਹ ਹੈ ਕਿ ਹਣੀ ਲੈ ਕੇ ਆਇਆ ਚਾਚੇ ਵੱਲੋਂ ਦੋਰਾ ਸੋਟਾ। ਅੱਜ ਫਿਰ ਸ਼ਰਧਾਈ ਰਗੜਨ ਲੱਗੇ ਆ ਤੇ ਮੁੰਡਾ ਤਿਆਰ ਹੈ ਸਮਾਨ ਰੱਖ ਕੇ।
ਤੁਹਾਨੂੰ ਹੁਣ ਐਦੀ ਤਕੜਾ ਕਰ ਦੇਣਾ, ਐਦੀ ਤਕੜਾ ਕਰ ਦੇਣਾ ਤੁਹਾਨੂੰ।
ਹੈਂ, ਐ ਮੇਰਾ ਪੁੱਤ ਅਜੇ ਠੀਕ ਨਹੀਂ ਹੈਗਾ ਨੰਨੂ। ਕੀ ਹੈ ਮੇਰੇ ਪੁੱਤ ਨੂੰ? ਤੂੰ ਇਹ ਦੇਖਦਾ ਹੈ? ਲਓ ਜੀ, ਥਾਈਲੈਂਡ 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 ਕਰੋ। ਤੇ ਕਸਕਾਸ ਰਗੜਦਾ ਪਿਆ, ਤੇ ਚ ਬਦਾਮ ਤੇ ਕਾਜੂ ਤੇ ਹੋਰ ਕੀ ਹੈ, ਬਦਾਮ ਕਾਜੂ ਭੇ ਕੇ ਰੱਖਤੇ ਨੇ।
ਬਦਾਮ ਕਾਜੂ ਜੀ।
ਤੇ ਇਹ ਹੈ ਜੀ ਗੁਲਕੰਦ, ਇਹ ਵੀ ਵਿੱਚ ਪਏਗੀ, ਫੇਰ ਤਿਆਰ ਹੋਏਗੀ ਠੰਡੀ ਸ਼ਰਦਾਈ। ਠੀਕ, ਉਹ ਡਿੱਗ ਗਿਆ। Love you.
ਜੋ ਜੋ ਚ ਬੈਠ ਤੇ ਜਾਂਦੇ ਨੇ ਤੇ ਉਦੋਂ ਬਾਅਦ ਫਿਰ ਅਗਲੇ ਦਿਨ ਕਹਿੰਦੇ ਬਾਹਾਂ ਦੁਖਣ ਲੱਗ ਗਈਆਂ।
ਇੱਕ ਤਾਂ ਇੱਥੇ ਹੋਣਾ ਚਾਹੀਦਾ, ਇੱਥੋਂ ਰਗੜਾ ਚਾਹੀਦਾ, ਇੰਨੀ ਉੱਚੀ ਬੈਠੇ ਆ।
ਤੂੰ ਉੱਥੇ ਨਾ ਬੈਠ, ਤੂੰ ਫੱਟੀ ਤੇ ਕੱਢ ਦੇ। ਹਾਂ ਲੈ ਹੁਣ ਨੀਵਾਂ ਹੋ ਗਿਆ, ਲੈ ਹੁਣ ਹੋ ਗਿਆ।
ਸਹੀ ਤਰ੍ਹਾਂ ਫਿਰ
ਕਿੰਨਾ ਕੁ ਹੋ ਗਿਆ?
ਵਾਹ, ਬਦਾਮ ਪਾ ਲਗੇ, ਪਾ ਦੋ ਬਦਾਮ।
ਸਾਰੇ ਪਾਈਏ ਕਿ ਇੱਕ ਵਾਰੀ?
ਸਾਰੇ ਪਾ ਦੋ ਸਾਰੇ।
ਕੈਨੀ ਭਰ ਲਓ ਅੱਜ ਉਹ 20 ਲੀਟਰ ਵਾਲੀ, ਉਹਦੇ ਵਿੱਚ ਹੀ ਪਾ ਕੇ ਟੂਟੀ ਲਾਓ।
ਪਾਣੀ ਨਹੀਂ ਲਾਓ।
ਨੂਰ ਕਰੇਗਾ, ਨੂਰ ਕਰੇਗਾ ਟਰਾਈ ਕਰਨ ਦੇ ਨੂੰ।
ਨੂਰ ਤੂੰ ਟਰਾਈ ਕਰਨਾ।
ਇੱਧਰ ਆ, ਇੱਥੇ ਇੱਥੇ ਬੈਠ, ਇੱਥੇ ਬੈਠ, ਇੱਥੇ ਬੈਠ, ਦੇਖ ਟਰਾਈ ਕਰ। ਚੱਲ ਬੈਠ ਜਾ, ਬੈਠ ਜਾ, ਇੱਧਰ ਬੈਠ। ਹਾਂ ਇਹਨੂੰ ਫੜਾਈ ਦੋਰਾ।
ਲੋ ਜੀ,
ਚੱਲ ਕਰ। ਨੁੰਨੂ ਵੀ ਕਰਦਾ ਪਿਆ। ਬਸ ਕਰੋ ਬਸ, ਜ਼ਿਆਦਾ ਥੱਕ ਜਾਓਗੇ। ਤੇ ਕੁਛ ਇਦਾਂ ਦਾ ਬਣ ਗਿਆ। ਹਜੇ ਵੀ ਟਾਈਮ ਲੱਗਣਾ, ਹਜੇ ਤਾਂ 10 ਮਿੰਟ ਹੀ ਹੋਏ, ਘੰਟਾ ਘੰਟਾ ਲੱਗੇਗਾ ਹਜੇ।
ਉਹ ਨਾਲ ਤੇ ਬਾਬਾ ਤਰਿਆ ਹੋਈ।
ਛੇਤੀ ਛੇਤੀ ਕਰੋ ਯਾਰ, ਮੇਰਾ ਪੀਣ ਨੂੰ ਦਿਲ ਕਰ ਪਿਆ ਹੁਣ। ਹੈ ਛੇਤੀ ਕਰ ਨੁੰਨੂ, ਛੇਤੀ ਕਰ। ਤੇ ਕਾਫੀ ਟਾਈਮ ਲੱਗਣਾ, ਪਰ ਹੁਣ ਮੂੰਹ 'ਚ ਨਾ ਪਾਣੀ ਆਉਣ ਲੱਗ ਪਿਆ, ਵੀ ਸਵਾਦ ਆਉਣ ਲੱਗ ਪਿਆ ਵੀ ਕਿੱਦਾਂ ਦੀ ਹੁੰਦੀ ਸ਼ਰਦਾਈ। ਹੈ ਨਾ ਨੂਰ? ਹੈ ਨੂਰ ਪੀਏਗਾ? ਕਹਿੰਦਾ ਨਹੀਂ ਪੀਣਾ। ਇਹਨੇ ਪਿਛਲੀ ਵਾਰ ਪੀਤੀ ਸੀ ਤੇ ਐਂ ਕਰ ਗਿਆ ਸੀ। ਤੇ ਹੁਣ ਵੇਟ ਕਰਦੇ ਆ, ਜਦੋਂ ਬਣੇਗੀ ਤੇ ਤੁਹਾਨੂੰ ਦਿਖਾਉਂਦੇ ਆ। ਇੱਧਰ ਸ਼ਰਦਾਈ ਰਗੜੀ ਜਾ ਰਹੀ ਏ ਤੇ ਇੱਧਰ ਦਾਸ ਤਰਬੂਜ ਖਾ ਰਿਹਾ। ਤੇ ਲਓ ਜੀ ਮਿੱਤਰੋ, ਜਿੰਦਰ ਆ ਗਿਆ ਜੀ, ਹਣੀ ਦਾ ਸਾਥੀ।
ਅੱਛਾ ਭਾਜੀ,
ਸਤਿ ਸ੍ਰੀ ਅਕਾਲ। ਗਰਮੀ ਬੜੀ, ਬੰਦਾ ਬੋਂਦਲੇ ਹੋਏ ਨੇ।
ਗਰਮੀ ਬੜੀ ਬਾਬਾ ਜੀ,
ਹਾਂ ਗਰਮੀ ਕਰਕੇ ਤੇ ਬਣਿਆ ਇਹ ਸਮਾਨ।
ਪਾਣੀ ਪਿਆ ਦੋ ਠੰਡਾ,
ਬੜੀ ਗਰਮੀ ਹੈ।
ਪਾਣੀ ਪਿਆ ਦੋ ਠੰਡਾ।
ਇਹ ਕਮਰ ਕੱਸਾ ਬੰਨ ਲਿਆ। ਓਏ ਹੁਣ ਜਿੰਦਰ ਜੀ ਕੋਚ ਸਾਹਿਬ ਆਪ ਅੱਗੇ ਹੋਏ ਹੁਣ।
ਉਹ ਸਭ ਬਾਅਦ ਚ ਮੋਢੇ ਨਾ ਫੜਿਓ ਜੇ,
ਨਹੀਂ ਹੈ, ਮੈਂ ਪੂਰੀ ਬਾਹ ਲਾਣਾ ਵਾ।
ਪੂਰੀ ਬਾਂਹ ਲਾ।
ਨਹੀਂ, ਬਾਂਹ ਏਦਾਂ ਆ ਨਾ, ਉਦੋਂ ਭਿੱਲਾਂ ਪਈਆਂ, ਹੁਣ ਨਿਕਲਣਗੀਆਂ।
ਇਹ ਬੰਦੇ
ਨਹੀਂ, ਉਹ ਇਹ ਪਹਿਲਾਂ
ਭਾਈ ਉਹ
ਬਾ
ਗੁੱਟ, ਕੱਲਾ ਗੁੱਟ ਹਿਲਾਉਂਦਾ ਰਿਹਾ।
ਮੇਰਾ ਬੁਰਾ ਹਾਲ ਹੋ ਗਿਆ ਸੀ।
ਆ ਭੀੜਾਂ
ਉਹ ਮੈਂ ਇੱਦਾਂ ਤਾਂ ਕਰਦਾ ਰਿਹਾ, ਬਸ ਕੀ ਹਿਲਦੀ ਰਹੀ ਹੈ।
ਭੀੜਾਂ ਪੈ ਜਾਂਦੀਆਂ 35 ਵਾਰੀ।
ਫਿਰ ਦਰਦ ਹੁੰਦਾ ਰਹਾ, ਹੁਣ ਠੀਕ ਹੈ।
ਪੂਰਾ।
ਤਾਂ ਲਓ ਜੀ ਮਿੱਤਰੋ, ਜਿੰਦਰ ਆ ਗਿਆ ਤੇ ਹੁਣ ਜਿੰਦਰ ਤੇ ਹਣੀ ਆਪੇ ਰਗੜਦੇ ਰਹਿਣਗੇ ਤੇ ਆਪਾਂ ਹੁਣ ਪੀਵਾਂਗੇ ਬਸ। ਕਿਉਂ, ਠੀਕ ਹੈ ਨਾ?
ਤੁਸੀਂ ਨੁਕਦਾ ਮਾਰਨਾ ਬਸ।
ਨੁਕਦਾ ਮਾਰ ਕੇ ਆਵਾਂਗੇ। ਤੇ ਲਓ ਜੀ, ਹੁਣ ਕਾਲੀ ਮਿਰਚ ਪੈ ਰਹੀ ਏ।
ਬੱਫਾ।
ਜਾਲੀ ਨਾ ਪੈਸੀ।
ਪਾ ਦੇ, ਪਾ ਦੇ।
ਪਾ ਦੇ, ਪਾ ਦੇ।
ਉਹ ਤੇ ਮੈਂ
ਕੰਮ 50% ਡਨ ਹੋ ਚੁੱਕਿਆ ਤੇ ਹੁਣ 50% ਰਹਿ ਗਿਆ।
ਪਾਈ ਯਾਰ ਡਰਾਂ।
ਲਾਚੀਆਂ ਵੀ ਇਕੱਠੀਆਂ ਹੀ ਸੁੱਟ ਛੱਡੀਆਂ ਹੁਣ ਇਹਨਾਂ ਨੇ।
ਪਾ ਦੇ।
ਇਹ ਗਿਣਤਰੀ ਨਹੀਂ ਪਾਈ ਜਿੰਕੋ ਮਿੰਟਕੋ।
ਹਾਂ, ਸਮਾਨ ਸਾਡਾ ਰੈਡੀ ਹੋ ਗਿਆ ਤੇ ਹੁਣ ਕੰਧ ਪੈ ਰਹੀ ਏ।
ਹੋਰ ਜਾਣਦਾ ਰੱਖਦੇ ਆ, ਹੁਣ ਅਗਲੀ ਵੀ ਕੰਮ ਆ ਜਾਏਗੀ।
ਅਗਲੀ ਵਾਰੀ ਦਾ ਵੀ ਸੋਚ ਬੈਠੇ ਨੇ ਆ ਪਹਿਲਾਂ ਹੀ। ਕਮਾਲ, ਰੈਲਾ ਹੋ ਗਿਆ ਰੈਲਾ।
ਹੋ ਗਿਆ ਤੁਹਾਡਾ ਨਾ।
ਹੁਣੇ ਬਸ ਪਾ ਕੇ ਉਹ 'ਚ ਛਾਨਣੀ ਚ ਨਿਚੋੜਨਾ ਹੈ ਨਾ।
ਇਹ ਰੰਗ ਆਈ, ਗੁਲਕੰਦ ਦਾ ਰੰਗ ਆ ਗਿਆ ਜੀ।
ਹਨਾ।
ਹੈਂ,
ਉਦੋਂ ਆਪਾਂ ਕਾਹਲੀ ਕਰਦੇ, ਹੁਣ ਵੀ ਸਹੀ ਚੱਲਦਾ ਵਾ।
ਹਾਂ, ਉਦੋਂ ਆਪਾਂ ਨੇ ਪਹਿਲਾਂ ਪਾ ਮਿੱਠਾ ਤੇ ਉਹਨੇ ਜਾਮ ਕਰਤਾ ਪਰ।
ਹਾਂ,
ਉਦੋਂ ਫਸਟ ਟਾਈਮ ਸੀ ਨਾ, ਹੁਣ ਖੁਸ਼ਬੂ ਵੀ ਆਣੀ ਚਾਲੂ ਹੋ ਗਈ ਹੈ। ਤਾਂ ਲਓ ਜੀ ਮਿੱਤਰੋ, ਹੁਣ ਜਹਾਜ਼ ਬੱਦਲਾਂ 'ਚ ਪਹੁੰਚ ਗਿਆ ਤੇ ਲੈਂਡਿੰਗ ਨੂੰ ਤਿਆਰ ਹੈ।
ਇਹ ਵੇਖੋ ਆਵਾਜ਼ ਗੁਰ ਗੁਰ।
ਇੱਥੇ ਕੈਨੇਡਾ, ਅਮਰੀਕਾ।
ਆਵਾਜ਼ ਆ ਰਹੀ ਹੈ ਨਾ? ਹੈ ਕਰ ਕਰ Canada, Canada,
ਨਾ
ਨਹੀਂ, ਨਹੀਂ,
Canada, America, America, Thailand, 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 Manila,
ਹੱਥ ਥੋੜਾ ਉੱਤੇ ਰੱਖ ਆਪਣਾ।
ਚੱਲ ਨਹੀਂ ਜਾਣਦੇ, ਚੱਲ Manila, Manila.
Manila, Manila.
ਆਇਓ ਮਨੀਲਾ, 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 ਮਨੀਲਾ। 14 ਦਿਨ ਦੀ ਐਂਟਰੀ ਦੀ ਆਇਓ, 14 ਦਿਨ ਦੀ ਐਂਟਰੀ ਦੇ।
ਮੁੜ ਕੇ ਕਾਗਜ਼ ਨਹੀਂ ਬਣਨੇ,
ਮੁੜ ਕੇ ਕਾਗਜ਼ ਕੋਈ ਨਹੀਂ ਬੰਨੇ, ਹੱਥੀਂ ਲੈ ਜਾਓਗੇ।
ਨਾ ਇੱਧਰ ਜੋਗਾ ਨਾ ਉੱਧਰ ਜੋਗਾ। ਜਿਵੇਂ ਜਹਾਜ਼ ਦੀ ਬੱਦਲਾਂ 'ਚ ਆਵਾਜ਼ ਆਉਂਦੀ ਹੈ ਨਾ, ਉਵੇਂ ਦੀ ਆਵਾਜ਼ ਆ ਰਹੀ ਹੈ। ਸੁਣੋ, ਗਰਜ ਰਹੇ ਬੱਦਲ। ਕਿਉਂ? ਇਹਨਾਂ ਨੇ ਵਾਰੀ ਫੜੀ ਹੋਈ ਹੈ, ਕਦੀ ਜਿੰਦਰ ਕਰਦਾ, ਕਦੀ ਉਹ ਕਰਦਾ। ਤੁਸੀਂ ਪਾਇਲਟ ਕੋ ਪਾਇਲਟ ਮਿੰਟ 'ਚ ਹੀ ਚੇਂਜ ਕਰ ਦਿੰਦੇ ਹੋ, ਹੈਂ?
ਸੀਟਾਂ ਦੋ ਨੇ ਨਾ, ਸਟੀਅਰਿੰਗ ਇੱਕ ਹੈ।
ਜਾਂ ਤੁਸੀਂ ਨਵੇਂ ਲਾਦੇ ਹੋ, ਪਾਇਲਟ ਨਵੇਂ ਬਣੇ ਲਾਦੇ ਹੋ। ਲੋ ਜੀ, ਹੁਣ ਪ੍ਰੋਸੈਸ ਚਾਲੂ ਹੋ ਗਿਆ। ਪਾਣੀ ਆ ਗਿਆ, ਇਹ ਚੀਨੀ ਘੋਲੀ ਆ ਗਈ ਏ ਤੇ ਦੁੱਧ ਆ ਗਿਆ। ਇਹ ਦੁੱਧ ਆ ਸਾਡੇ ਇੱਥੇ ਅਲਾਸਕਾ ਕਲਾਸਿਕ।
ਸਿੱਧਾ ਚੱਲ।
ਹਾਂ, ਏਦਾਂ ਕਰ।
ਪਹਿਲਾਂ ਪਹਿਲਾਂ ਨਾ।
ਥੱਲੇ ਰੱਖ, ਰੱਖ ਏਦਾਂ। ਗੇਮ ਨਾ ਖਰਾਬ ਕਰਦੀ ਨੂੰ ਵੇਖ ਕੇ।
ਲੋ ਜੀ,
ਚੁੱਕ ਲੈ ਹੌਲੀ ਹੌਲੀ, ਚੁੱਕ ਕੇ ਰੱਖੀ, ਚੁੱਕ ਕੇ।
ਉਹ ਕਰਤੀ ਗੱਲ।
ਜਾ ਬਾਬਾ,
ਕਰਤਾ ਕੰਮ,
ਤੈਨੂੰ ਕਹੇ ਖੋਲ ਕੇ ਰੱਖ ਲੈ।
ਕਰਤਾ ਉਹੀ ਕੰਮ ਜਿੱਤੋਂ ਡਰਦਾ ਸੀ।
ਰੁਕ ਜਾ, ਇੰਦਰ ਰੱਖੀ।
ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਇਹ ਯਾਰ ਚ ਕਰ ਕਰੀ ਕਰੀ। ਚੱਲ ਇਹ ਚ ਪਾ ਹੁਣ ਇਹਨੂੰ ਵਾਪਸ ਦੁਬਾਰਾ ਚ ਪਾ।
ਇਹ ਸੀਨ ਕੱਟ ਦੇ ਜੇ।
ਨਾ ਨਾ, ਚੱਲੇਗਾ।
ਨਹੀਂ ਨਹੀਂ, ਐ ਨਹੀਂ ਮਾਰਾ ਵਿੱਚ।
ਰੀਲ viral ਹੋਈ।
ਇੱਦਾਂ ਦੇ viral ਹੁੰਦੇ ਤਾਂ ਅਸੀਂ ਸੀਨ ਕਟਾ ਦੋ ਹੈ।
ਨਹੀਂ ਨਹੀਂ, ਬਿਜ਼ੀ ਹੋ ਜਾਣੀ ਹੈ। ਚੱਲ ਇੱਧਰ ਕਰ। ਹੁਣ ਦੋ ਹੱਥਾਂ ਨਾਲ ਫੜ ਕੇ ਰੱਖਣਾ ਹੈ।
ਹੁਣ ਇਦਾਂ ਪਾਣੇ, ਇੱਧਰ ਕਰ।
ਤੂੰ ਵਿੱਚ ਝੋਲੇ। ਹਾਂ,
ਚੱਲ ਮੈਂ ਫੜ ਲੈਣਾ ਦੋ ਹੱਥਾਂ ਨਾਲ, ਤੂੰ ਦੋ ਹੱਥ ਨਹੀਂ ਲਾ ਸਕਦਾ।
ਲੈ ਮੈਨੂੰ ਫੜਾਓ ਯਾਰ, ਤੂੰ ਪਾ।
ਬਸ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਕੋਟ ਦਾ ਵਿੱਚ ਕਰ ਹੱਥ ਨਾਲ ਹੋਣਾ।
ਲਓ ਜੀ, ਹੁਣ ਸਮਾਨ ਪੈ ਰਿਹਾ ਸਾਡਾ,
ਹੱਥ ਤੂੰ ਪਾਏਗਾ ਹੁਣ, ਮੈਂ ਦੋ ਹੱਥ ਨਾਲ ਫੜਾ ਹੈ।
ਚੱਲ ਆਂਦ ਦੋਰੀ ਆਂਦੇ ਹੁਣ ਚੱਲ।
ਦੋ ਹੱਥਾਂ ਨਾਲ।
ਦੇਖ ਕੇ।
ਉਹਦੇ ਹੱਥ ਕੰਮੀ ਜਾਂਦੇ ਵੈਸੇ।
ਹਿੰਦੀ ਮੁਕਾਇਆ ਏ।
ਚੱਲ ਚੱਲ ਚੱਲ, ਤੂੰ ਪਹਿਲਾਂ ਪਾਣੀ ਪਾ ਲਾਂਗਾ ਨਾ, ਹੋਰ ਇਹਨੂੰ ਸੁੱਟ ਦੇ ਵਿੱਚ। ਹਾਂ ਚੱਲ।
ਓਕੇ ਡਨ।
ਪਾਣੀ ਪਾ।
ਇੱਕ ਡੋਂਗਾ ਸਾਡਾ ਤਿਆਰ ਹੋ ਗਿਆ, ਦੂਜੇ 'ਚ ਹੁਣ ਚੱਲ ਰਿਹਾ ਕੰਮ ਪ੍ਰੋਸੈਸ।
ਇਹ ਯਾਰ ਇਹਨੂੰ ਨਾ ਫੜ ਕੇ
ਥੋੜਾ ਥੋੜਾ ਆਂਦੇ ਥੋੜਾ।
ਤੇ ਬਿਲਕੁਲ ਨਿਚੋੜ ਛੱਡਣਾ, ਬਿਲਕੁਲ ਪਾਣੀ ਨਿਕਲਣਾ ਜੇ। ਤੇ ਹੁਣ ਕੰਮ ਜੀ ਮਿੱਤਰੋ ਲਗਭਗ ਐਂਡ ਤੇ ਆ ਚੁੱਕਿਆ। ਤੇ ਲੋ ਜੀ ਮਿੱਤਰੋ, ਸ਼ਰਦਾਈ ਰੈਡੀ ਹੋ ਗਈ ਹੈ ਤੇ ਹੁਣ ਅਰਦਾਸ ਹੋ ਰਹੀ ਹੈ।
ਸਤਿ ਸ੍ਰੀ ਅਕਾਲ।
ਤੇ ਹੁਣ ਜੀ ਸ਼ਰਦਾਈ ਵਰਤਣ ਲੱਗੀ ਹੈ।
ਭਾਈ ਤੁਹਾਨੂੰ ਸਵਾਦ ਲੱਗਿਆ ਵੇਖੋ ਫਿਰ।
ਲਓ ਜੀ, ਸ਼ਰਦਾਈ ਪੀ ਕੇ ਆ ਗਿਆ ਨਜ਼ਾਰਾ। ਤੇ ਹਾਂਜੀ, ਨਜ਼ਾਰਾ ਆਇਆ ਸਾਰਿਆਂ ਨੂੰ?
ਹਾਂਜੀ ਹਾਂਜੀ, ਪੂਰਾ ਜੀ।
ਉਹ ਸਿਮਰ ਹੋਰ ਮੰਗਦੀ ਪਈ ਹੈ, ਵਾਹ।
ਵਾੜੇ ਤੂੰ ਵੀ ਪੀ ਗਲਾਸ ਕਿੱਥੇ, ਤੂੰ ਵੀ ਪੀ।
ਉਹ ਨੂਨੂ ਪੀਵੇ ਨਾ, ਉਹਦੀ ਗਰਮੀ ਨਿਕਲੇ।
ਲਓ ਜੀ ਮਿੱਤਰੋ, ਸਤਿ ਸ਼੍ਰੀ ਅਕਾਲ ਜੀ, ਆ ਜਾਓ ਤੁਹਾਨੂੰ ਜਹਾਜ਼ ਚੜਾਈਏ। ਵਧੀਆ, ਤੁਸੀਂ ਸੁਣਾਓ?
ਇੱਧਰ ਆ ਜਾ, ਇੱਧਰ ਆ। ਦੱਦੂ ਜੀ ਕਿਆ ਕਰੋ? ਕਿਹੜੀ ਬੋਲੀ ਕੀ ਬੋਲਦੀ ਵੀ ਵੱਟਾ, ਇਹ ਵੱਟਾ ਮਾਰਨਾ।
ਇੱਧਰ ਆ ਜਾਓ ਬਾਣੇ, ਉੱਠੇ ਤਾਂ ਦੇਖਦੇ ਹਾਂ ਅੱਜ ਸੰਡੇ ਕੋਲ ਦੋ।
ਆਏ ਸੰਡੇ ਬਣਨਾ ਹੈ।
ਸਤਿ ਸ੍ਰੀ ਅਕਾਲ।
ਚਲੋ ਜੀ, ਹੁਣ ਚਾਚਾ ਜੀ ਵੀ ਆ ਗਏ ਨੇ। ਅੱਜ ਗਾੜਾ ਸਮਾਨ 20 ਲੀਟਰ ਬਣਾਇਆ, ਕੈਨੀ ਭਰਤੀ ਸੀ ਅਸੀਂ ਨੀਲੀ ਪਾਣੀ ਵਾਲੀ। ਤੇ ਇਹ ਬੋਤਲ ਜੀ ਸਾਡੇ ਛੱਬੇ ਭਾਜੀ ਵਾਸਤੇ ਭਰੀ ਜਾ ਰਹੀ ਹੈ। ਆਹੋ।
ਸੰਗ ਦੇ ਗਾਣੀ ਨਹੀਂ ਭਾਈ ਅਸੀਂ।
ਲਓ ਜੀ ਮਿੱਤਰੋ, ਇਹ ਚੱਲੀ ਛੱਬੇ ਭਾਜੀ ਵੱਲ ਸ਼ਰਦਾਈ, ਹੋਮ ਡਿਲੀਵਰੀ। ਹਾਂ, ਹਵਾ ਚੱਲਦੀ ਵੀ ਬਾਹਰ
ਚਾਰ ਗਲਾਸ ਮੈਂ ਪੀ ਗਿਆ, ਚਾਰ ਗਲਾਸ ਮੈਂ ਵੀ ਚਾਰ ਪੀ।
ਹੈ। ਤੂੰ ਕਿੰਨੇ ਪੀਤੇ ਨੇ? ਤੂੰ ਇਹ ਤਾਂ ਹਜੇ ਤੱਕ ਪੀ ਰਿਹਾ।
ਤੇ ਮੇਰੇ ਕੋ ਦੋ ਤੋਂ ਬਾਅਦ ਪੀਤਣਗੇ, ਮੇਰਾ ਲੀਵਰ ਫੁੱਲ ਹੋ ਗਿਆ।
2 hours later.
ਤੇ ਹਾਂਜੀ ਦੋਸਤੋ, ਸ਼ਰਦਾਈ ਪੀਣ ਤੋਂ ਬਾਅਦ ਹੁਣ ਰਾਤ ਪੈ ਗਈ ਹੈ ਤੇ ਮੈਂ ਆਇਆ ਵਾਂ ਸਿਮਰ ਵਾਸਤੇ ਪੀਜ਼ਾ ਲੈਣ ਵਾਸਤੇ। ਉਹ ਕਹਿੰਦੀ ਮੈਂ ਪੀਜ਼ਾ ਖਾਣਾ, ਤੇ ਹੁਣ ਇਸ ਟਾਈਮ ਆਏ ਆ, ਚੱਲਦੇ ਆ ਅੰਦਰ। ਗ੍ਰੀਨ ਵਿੱਚ ਆ ਗਏ ਆ ਤੇ ਜਾ ਕੇ ਅੰਦਰ ਪੀਜ਼ਾ ਆਰਡਰ ਕਰਦੇ ਆ। ਪੀਜ਼ਾ ਆਰਡਰ ਕਰਕੇ ਤੇ ਹੁਣ ਮੈਂ ਆ ਗਿਆ ਇੱਥੇ ਮੱਕਦੋ, ਬਾਣੀ ਤੇ ਨੂਰ ਵਾਸਤੇ ਕੁਝ ਆਰਡਰ ਕਰਨ, ਚਿਕਨ ਵਗੈਰਾ ਜਾਂ ਕੁਝ ਹੋਰ, ਚਿਕਨ ਫਿਲੇ। ਤੇ ਕਿਉਂਕਿ ਜੇ ਉਹਦੇ ਵਾਸਤੇ ਲੈ ਕੇ ਜਾਵਾਂਗਾ ਤੇ ਉਹ ਫਿਰ ਮੂੰਹ ਥੋੜ੍ਹੀ ਦੇਖਣਗੇ, ਤੇ ਇਸ ਕਰਕੇ ਉਹਨਾਂ ਵਾਸਤੇ ਵੀ ਆਰਡਰ ਕਰਤਾ ਤੇ ਨੰਬਰ ਆਉਣ ਵਾਲਾ। ਲਓ ਜੀ, your pizza. ਤੇ ਨੂਰ ਸੋ ਗਿਆ ਤੇ ਬਾਣੀ, this is for you.
ਤੇਰਾ ਤੇ ਨੂਰ ਦਾ ਹੈ, ਤੇ ਹੁਣ ਨੂਰ ਸੋ ਗਿਆ, ਤੂੰ ਆਪਣਾ ਕੱਢ ਲੈ ਚੋਂ। ਪਏ ਰਹਿੰਦੇ ਹੋ। ਵਾਓ, ਹਾਂਜੀ, ਖਾ ਲੈ ਜਿੰਨਾ ਖਾਣਾ ਖਾ ਲੈ। ਤੇ ਸਿਮਰ ਖਾ ਰਹੀ ਹੈ ਪੀਜ਼ਾ ਮਜ਼ੇ ਨਾਲ। ਕਿੱਦਾਂ ਹੁਣ ਤੇ ਵੈਜੀ ਵੂਜੀ ਖਾ ਲੈਂਦੀ ਹੈ ਸਾਰੇ ਕੁਛ।
ਵਧੀਆ ਗੱਲ ਹੈ।
ਹੁਣ ਨਹੀਂ ਤਾਰਦੀ। ਸਵਾਦ ਲੱਗਦਾ ਨਾ? ਚਾ ਖਾ ਲੈ। ਤੇ ਇਧਰ ਬਾਣੀ ਖਾ ਰਹੀ ਹੈ ਤੇ ਨੂਰ ਵਿਚਾਰਾ ਸੁੱਤਾ ਹੋਇਆ, ਇਹਦੇ ਵਾਸਤੇ ਵੀ ਲੈ ਕੇ ਆਇਆ ਸੀ। ਹੁਣ ਜਦੋਂ ਰਾਤੀ ਉੱਠੇਗਾ ਤੇ ਫਿਰ ਖਵਾ ਦਾਂਗੇ। ਹਾਂਜੀ ਦੋਸਤੋ, ਨੂਰ ਵੀ ਉੱਠ ਗਿਆ ਤੇ ਉਹਨੇ ਆਪਣਾ ਮੱਕਦੋ ਖਾ ਲਿਆ ਤੇ ਹੁਣ ਥੱਕ ਹਾਰ ਗਏ ਆ। ਤੇ ਹੁਣ ਇਸ ਵਲੋਗ ਨੂੰ ਇੱਥੇ ਐਂਡ ਕਰਦੇ ਹਾਂ। ਜੇ ਤੁਹਾਨੂੰ ਵੀਡੀਓ ਪਸੰਦ ਆਈ ਹੋ ਤਾਂ ਮੇਰੇ ਚੈਨਲ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਿਓ। Thank you very much.